ਭਾਰਤੀ ਕਿਸਾਨ ਯੂਨੀਅਨ ਵੱਲੋਂ ਹਲਕਾ ਅਜਨਾਲਾ ਦੇ ਕਸਬਾ ਰਮਦਾਸ ਦੇ ਵਿੱਚ ਰਾਵੀ ਦਰਿਆ ਤੋਂ ਪਾਰ ਹੜ੍ਹਾਂ ਦੇ ਨਾਲ ਖਰਾਬ ਹੋਈਆਂ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਪੱਧਰਾ ਕਰਕੇ ਵਾਹੀਯੋਗ ਬਣਾਉਣ ਦੀ ਮੁਹਿੰਮ ਲਗਾਤਾਰ ਜਾਰੀ ਹੈ। ਇਸ ਮੁਹਿੰਮ ਤਹਿਤ ਸੰਗਰੂਰ ਤੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਲਗਭਗ ਸੌ ਟਰੈਕਟਰ ਰਮਦਾਸ ਇਲਾਕੇ ਵਿੱਚ ਪਹੁੰਚੇ ਤਾਂ ਜੋ ਕਿਸਾਨ ਸਮੇਂ ਸਿਰ ਕਣਕ ਦੀ ਬਿਜਾਈ ਕਰ ਸਕਣ। ਇਸ ਦੌਰਾਨ ਪ੍ਰਧਾਨ ਕਸ਼ਮੀਰ ਸਿੰਘ ਤੰਗਈ ਨੇ ਦੱਸਿਆ ਕਿ ਯੂਨੀਅਨ ਪੜਾਅਵਾਰ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ, ਜਿਸ ਤਹਿਤ ਪਹਿਲਾਂ ਮਜ਼ਦੂਰ ਅਤੇ ਬੇਜ਼ਮੀਨੇ ਕਿਸਾਨਾਂ ਨੂੰ ਕਣਕ, ਫਿਰ ਬਿਸਤਰੇ, ਗਰਮ ਸੂਟ, ਪਸ਼ੂਆਂ ਦਾ ਚਾਰਾ ਅਤੇ ਹਜ਼ਾਰਾਂ ਕੁਇੰਟਲ ਕਣਕ ਦਾ ਬੀਜ ਵੰਡਿਆ ਗਿਆ। ਉਹਨਾਂ ਨੇ ਕਿਹਾ ਹੈ ਕਿ ਹੁਣ ਸੈਂਕੜੇ ਟਰੈਕਟਰਾਂ ਦੇ ਰਾਹੀਂ ਜਿਹੜਾ ਕਿ ਰੇਤ ਦੇ ਢੇਰਾਂ ਨਾਲ ਪ੍ਰਭਾਵਿਤ ਜ਼ਮੀਨ ਨੂੰ ਪੱਧਰ ਕਰਨ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ। ਯੂਨੀਅਨ ਦੀ ਇਹ ਮਦਦ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਹੜ੍ਹ ਪ੍ਰਭਾਵਿਤ ਲੋਕ ਆਪਣੇ ਪੈਰਾਂ ਤੇ ਮੁੜ ਖੜੇ ਨਾ ਹੋ ਜਾਣ।
ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਮਾਰ ਮਾਰੀ, ਉਹਦੇ 'ਚ ਸਾਡੇ ਬਲਾਕ ਅਜਨਾਲਾ ਦਾ ਰਮਦਾਸ ਏਰੀਆ ਜਿਹੜਾ ਪ੍ਰਭਾਵਿਤ, ਜਿਹਦੇ ਲਗਭਗ ਇੱਕ ਸੌ ਪੰਜੀ ਪਿੰਡ ਜਿਹੜੇ ਨੇ ਪ੍ਰਭਾਵਿਤ ਹੋਏ ਨੇ, ਉਹਨਾਂ ਦੇ ਵਿੱਚ ਪਹਿਲਾਂ ਸਾਡੀ ਜਥੇਬੰਦੀ ਦੇ ਫੈਸਲੇ ਮੁਤਾਬਕ ਆਪਾਂ ਮਜ਼ਦੂਰਾਂ ਨੂੰ ਤੇ ਬੇਜ਼ਮੀਨੇ ਕਿਸਾਨਾਂ ਨੂੰ ਖਾਣ ਵਾਸਤੇ ਘਰ ਘਰ ਕਣਕ ਦਿੱਤੀ, ਲੀੜਾ ਕੱਪੜਾ ਬਿਸਤਰੇ ਦਿੱਤੇ, ਉਦੋਂ ਬਾਅਦ ਤੂੜੀ ਦੀ ਸੇਵਾ ਕੀਤੀ, ਉਦੋਂ ਬਾਅਦ ਘਰ ਘਰ ਬੀਜ ਦਿੱਤਾ ਕਿਸਾਨਾਂ ਨੂੰ ਤੇ ਨਾਲ ਇਹ ਵਾਅਦਾ ਕੀਤਾ ਸੀ ਵੀ ਜਿਹੜੀਆਂ ਜ਼ਮੀਨਾਂ ਬਰਬਾਦ ਹੋਈਆਂ ਨੇ ਪਾਣੀ ਦਾ ਕਰਕੇ, ਹੜ੍ਹ ਦਾ ਕਰਕੇ, ਉਹ ਜ਼ਮੀਨਾਂ ਪੱਧਰੀਆਂ ਕਰਕੇ ਕਿਸਾਨਾਂ ਨੂੰ ਵਾਹੀਯੋਗ ਬਣਾ ਕੇ ਦੇਵਾਂ।
ਆ ਜੋ ਪਹਿਲਾਂ ਪੰਜਾਬ ਨੂੰ ਐਤਕਾਂ ਬਹੁਤ ਵੱਡੀ ਪਾਣੀਆਂ ਨੇ ਮਾਰ ਮਾਰੀ ਆ, ਉਹ ਕੁਦਰਤੀ ਘੱਟ ਤੇ ਲਾਪਰਵਾਹੀ ਵਾਲੀ ਜ਼ਿਆਦਾ ਸੀ, ਜਿਹਦੇ ਵਿੱਚ ਪੰਜਾਬ ਲਗਭਗ ਚਾਰ ਲੱਖ ਏਕੜ ਜ਼ਮੀਨ ਜਿਹੜੀ ਆ ਉਹ ਫਸਲ ਖਰਾਬ ਹੋ ਗਈ, ਨਾਲ ਦੀ ਨਾਲ ਘਰਾਂ ਨੂੰ ਨੁਕਸਾਨ ਹੋਇਆ, ਮੌਤਾਂ ਹੋਈਆਂ, ਲੋਕਾਂ ਦਾ।